ਕਦੇ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹਿਓ। ਸਿੱਖ ਕੌਮ ਦਾ ਪਹਿਲਾ, ਸਾਧ ਸੰਗਤ ਜੀ, ਜਿਹੜਾ ਰਾਜਾ, ਜਿਹਨੂੰ ਸ਼ੇਰੇ ਪੰਜਾਬ ਦਾ ਖਿਤਾਬ ਦਿੱਤਾ ਗਿਆ, ਜਿਹਨੂੰ ਮਹਾਰਾਜਾ ਦਾ ਖਿਤਾਬ ਦਿੱਤਾ ਗਿਆ, ਜਿਸ ਨੇ, ਸਾਧ ਸੰਗਤ ਜੀ, ਸਾਰੀ ਦੁਨੀਆ ਦੇ ਉੱਤੇ ਆਪਣਾ ਨਾਮ, ਸਾਧ ਸੰਗਤ ਜੀ, ਰੋਸ਼ਨ ਕਰ ਦਿੱਤਾ ਕਿ ਸਿੱਖਾਂ ਦਾ ਜਿਹੜਾ ਰਾਜਾ ਬਹੁਤ ਤਗੜਾ ਰਾਜਾ ਹੋਇਆ। ਹੁਣ ਉਹ ਰਾਜਾ ਕਿਵੇਂ ਬਣਿਆ, ਉਹਦਾ ਕੀ ਤਪ ਸੀ? ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਤੁਸੀਂ ਜੀਵਨ ਪੜ੍ਹੋਗੇ ਨਾ ਜੀ, ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਵਿੱਚੋਂ ਤੁਹਾਨੂੰ ਕੁਝ ਗੱਲਾਂ ਇਹੋ ਜਿਹੀਆਂ ਪੜ੍ਹਨ ਨੂੰ ਮਿਲਣਗੀਆਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਹਮੇਸ਼ਾ ਗੁਰੂ ਘਰ ਦੇ ਪ੍ਰਤੀ ਆਪਣੀ ਸ਼ਰਧਾ ਰੱਖੀ, ਹਮੇਸ਼ਾ। ਦੋ ਤਿੰਨ ਚੀਜ਼ਾਂ ਇਤਿਹਾਸ ਦੀਆਂ ਇਹੋ ਜਿਹੀਆਂ ਸੁਣਨ ਨੂੰ ਮਿਲਦੀਆਂ ਨੇ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਿਸੇ ਨੇ, ਸਾਧ ਸੰਗਤ ਜੀ, ਸੋਨੇ ਦੀ ਤਾਰ ਦੀ ਕਢਾਈ, ਹੀਰੇ ਜੜਿਤ ਚਾਨਣੀ ਕਿਸੇ ਨੇ ਦਿੱਤੀ ਆ। ਚੰਦੋਆ ਸਾਹਿਬ ਜਿਵੇਂ ਆਪਾਂ ਲਾਉਂਦੇ ਆ ਨਾ ਮਹਾਰਾਜ ਦੇ ਉੱਤੇ, ਚੰਦੋਆ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਭੇਟਾ ਕੀਤਾ ਕਿਸੇ ਨੇ, ਤੇ ਉਹ ਚੰਦੋਆ ਜਿਹੜਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਣ ਦੇ ਉੱਤੇ ਲਗਾ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਜਦੋਂ ਆਇਆ, ਉਹਨੇ ਚੰਦੋਏ ਨੂੰ ਦੇਖਿਆ, ਹਜੇ ਥੱਲੇ ਨਹੀਂ ਗਿਆ ਸੀ ਚੰਦੋਏ ਦੇ, ਕੱਲੇ ਸਿੰਘਾਸਣ ਦੇ ਉੱਤੇ ਲੱਗਿਆ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਇਹ ਚੰਦੋਆ ਕਿਹਨੇ ਲਾਇਆ ਹੈ? ਕਹਿੰਦੇ ਜੀ ਸੰਗਤ ਨੇ ਆਪ ਜੀ ਨੂੰ ਤੋਹਫਾ ਦਿੱਤਾ ਹੈ ਤੇ ਤਾਂ ਲਾਇਆ ਹੈ। ਕਹਿੰਦੇ ਮੈਂ ਇੰਨੇ ਮਹਿੰਗੇ ਚੰਦੋਏ ਦੇ ਲਾਇਕ ਨਹੀਂ ਹੈ। ਕਹਿੰਦੇ ਜੀ ਫੇਰ ਜੇ ਰਾਜਾ ਲਾਇਕ ਨਹੀਂ ਹੈ ਤੇ ਕੌਣ ਲਾਇਕ ਹੋਊ? ਕਹਿੰਦੇ ਇੰਨਾ ਕੀਮਤੀ ਚੰਦੋਆ ਜੇ ਕਿਸੇ ਦੇ ਉੱਤੇ ਲੱਗ ਸਕਦਾ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਹੈ, ਮੈਂ ਇਹਦੇ ਲਾਇਕ ਨਹੀਂ। ਮਹਾਰਾਜਾ ਰਣਜੀਤ ਸਿੰਘ ਨੇ ਚੰਦੋਆ ਲੁਹਾਇਆ, ਤੈਅ ਕਰਾ ਕੇ ਥਾਲੀ ਵਿੱਚ ਰੱਖ ਕੇ ਤੇ, ਸਾਧ ਸੰਗਤ ਜੀ, ਸ੍ਰੀ ਹਰਿਮੰਦਰ ਸਾਹਿਬ ਹਾਜ਼ਰ ਹੋ ਗਿਆ। ਉਸ ਸਮੇਂ ਜਥੇਦਾਰ ਸੀ ਅਕਾਲੀ ਫੂਲਾ ਸਿੰਘ ਜੀ। ਉਹ ਕਹਿਣ ਲੱਗੇ, ਰਾਜਾ, ਇਹ ਤੇਰੇ ਸਿੰਘਾਸਣ ਦੇ ਉੱਤੇ ਲੱਗ ਚੁੱਕਿਆ, ਇਹ ਹੁਣ ਗੁਰੂ ਸਾਹਿਬ ਦੇ ਉੱਤੇ ਨਹੀਂ ਚੜ੍ਹ ਸਕਦਾ। ਕਹਿੰਦੇ ਜੀ ਭਾਵੇਂ ਤੁਸੀਂ ਨਾ ਚੜਾਓ, ਪਰ ਇਹਨੂੰ ਆਪਣੇ ਤੋਸ਼ੇ ਖਾਨੇ ਦੇ ਵਿੱਚ ਜਮ੍ਹਾਂ ਕਰ ਲਓ, ਖਜ਼ਾਨੇ ਵਿੱਚ ਜਮ੍ਹਾਂ ਕਰ ਲਓ, ਮੈਂ ਇਹਦੇ ਲਾਇਕ ਨਹੀਂ। ਦੂਸਰਾ ਇਤਿਹਾਸ, ਕੁੰਵਰ ਨੌ ਨਿਹਾਲ, ਉਹਦਾ ਵਿਆਹ ਸੀ ਤੇ, ਸਾਧ ਸੰਗਤ ਜੀ, ਬੜਾ ਕੀਮਤੀ ਸਹਿਰਾ ਮਹਾਰਾਣੀ ਜਿੰਦਾ ਵੱਲੋਂ ਬਣਵਾਇਆ ਗਿਆ। ਬੜਾ ਕੀਮਤੀ ਹੀਰੇ ਜੜਿਤ ਸਹਿਰਾ, ਜਿਹੜਾ ਅੱਜ ਵੀ ਸ੍ਰੀ ਹਰਿਮੰਦਰ ਸਾਹਿਬ, ਸਾਧ ਸੰਗਤ ਜੀ, ਹੈ। ਬੜਾ ਕੀਮਤੀ ਸਹਿਰਾ ਮਹਾਰਾਣੀ ਜਿੰਦਾ ਨੇ ਬੜੇ ਪ੍ਰੇਮ ਦੇ ਨਾਲ, ਸਾਧ ਸੰਗਤ ਜੀ, ਬਣਵਾਇਆ। ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਲੈ ਕੇ ਆਏ ਕਿ ਜੀ ਆਹ ਕੀਮਤੀ ਸਹਿਰਾ ਬਣਵਾਇਆ ਹੈ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਿਆ, ਆਪਾਂ ਇਸ ਦੇ ਲਾਇਕ ਨਹੀਂ ਹੈ, ਕਹਿੰਦੇ ਜੀ ਫਿਰ ਲਾਇਕ ਕੌਣ ਹੈ? ਕਹਿੰਦੇ ਧੰਨ ਗੁਰੂ ਰਾਮਦਾਸ। ਉਹ ਸਿਹਰਾ ਲੈ ਕੇ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਹਾਜ਼ਰ ਹੋ ਗਿਆ। ਤੀਸਰਾ ਇਤਿਹਾਸ, ਮਹਾਰਾਜਾ ਰਣਜੀਤ ਸਿੰਘ ਨੂੰ ਸਾਧ ਸੰਗਤ ਜੀ ਕਹਿੰਦੇ ਇੱਕ ਬੜਾ ਤਗੜਾ ਸੋਨੇ ਦਾ ਸਿੰਘਾਸਣ ਕਿਸੇ ਨੇ ਭੇਟਾ ਕੀਤਾ ਦਿੱਤਾ ਕਿ ਬਈ ਸ਼ੇਰੇ ਪੰਜਾਬ ਹੈ, ਇਸ ਸਿੰਘਾਸਣ ਤੇ ਬੈਠੇ। ਮਹਾਰਾਜਾ ਰਣਜੀਤ ਸਿੰਘ ਸਿੰਘਾਸਣ ਤੇ ਨਹੀਂ ਬੈਠਾ ਜੀ। ਕਦੇ ਤੁਸੀਂ ਜਾ ਕੇ ਨਾ ਅੱਜ ਵੀ ਫੋਟੋ ਕੱਢ ਕੇ ਵੇਖਿਓ ਨੈੱਟ ਤੇ, ਮਹਾਰਾਜਾ ਰਣਜੀਤ ਸਿੰਘ ਜਿਹੜੇ ਆਸਣ ਤੇ ਬੈਂਦਾ ਸੀ, ਜਦੋਂ ਸਿੰਘਾਸਣ ਚੁਕਾਇਆ ਨਾ, ਉਥੇ ਮੰਤਰੀਆਂ ਨੇ ਪੁੱਛਿਆ ਕਿ ਮਹਾਰਾਜਾ ਸਾਹਿਬ ਬਈ ਜੇ ਤੁਸੀਂ ਸਿੰਘਾਸਣ ਤੇ ਨਹੀਂ ਬੈਠੋਗੇ ਤੇ ਕੌਣ ਬੈਠੇਗਾ? ਕਹਿੰਦੇ ਕਮਲਿਓ, ਸਿੰਘਾਸਣ ਤੇ ਤੇ ਗੁਰੂ ਸਾਹਿਬ ਬੈਠੇ ਨੇ, ਅਸੀਂ ਤੇ ਆਪਣੇ ਉਸ ਦੇ ਘਰ ਦੇ ਝਾੜੂ ਬਰਦਾਰ ਹਾਂ, ਫਿਰ ਜੀ ਤੁਸੀਂ ਕਾਹਦੇ ਤੇ ਬੈਠੋਗੇ? ਉੱਥੇ ਇੱਕ ਮੁੱਢਾ ਪਿਆ ਹੋਇਆ ਸੀ, ਮੁੱਢਾ ਸੀ ਉੱਥੇ ਇੱਕ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਅਸੀਂ ਤੇ ਸੇਵਾਦਾਰ ਹਾਂ, ਅਸੀਂ ਤੇ ਮੁੱਢਿਆਂ ਤੇ ਬਹਿਣ ਜੋਗੇ ਹਾਂ। ਉਸ ਸਿੰਘਾਸਣ ਨੂੰ ਤੁਸੀਂ ਜਿਹੜਾ ਇੰਗਲੈਂਡ ਦੇ ਵਿੱਚ ਅੱਜ ਵੀ ਪਿਆ ਹੋਇਆ ਨਾ, ਉਹ ਸਿੰਘਾਸਣ ਨੂੰ ਧਿਆਨ ਨਾਲ ਵੇਖਿਓ, ਉਹ ਸਾਧ ਸੰਗਤ ਜੀ ਗੋਲ ਮੁੱਢਾ ਹੈ, ਉਹ ਸਿੰਘਾਸਣ ਨਹੀਂ ਹੈ, ਉਹ ਗੋਲ ਮੁੱਢਾ ਹੈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਹਮੇਸ਼ਾ ਸਾਰੀ ਜ਼ਿੰਦਗੀ ਜਦੋਂ ਵੀ ਰਾਤ ਨੂੰ ਪੈਣਾ ਤੇ ਉਹ ਇਨਸਾਨ ਇੱਕ ਇਹੋ ਜਿਹਾ ਇਨਸਾਨ ਸੀ ਕਿ ਉਹਨੇ ਆਪਣੇ ਮੰਤਰੀਆਂ ਨੂੰ ਪੁੱਛਣਾ ਕਿ ਸ੍ਰੀ ਹਰਿਮੰਦਰ ਸਾਹਿਬ ਕਿਹੜੇ ਪਾਸੇ ਹੈ। ਉਹਨਾਂ ਨੇ ਕਹਿਣਾ ਜੀ ਸੱਜੇ ਹੱਥ ਹੈ, ਖੱਬੇ ਹੱਥ ਹੈ, ਇੱਧਰ ਹੈ। ਤੇ ਜਿੱਧਰ ਉਹਨਾਂ ਨੇ ਉਂਗਲ ਕਰ ਦੇਣੀ, ਮਹਾਰਾਜਾ ਰਣਜੀਤ ਸਿੰਘ ਨੇ ਕਹਿਣਾ ਇੱਧਰ ਮੇਰਾ ਸਿਰਹਾਣਾ ਕਰ ਦਿਓ, ਗਲਤੀ ਨਾਲ ਵੀ ਮੇਰੇ ਪੈਰ ਹਰਿਮੰਦਰ ਸਾਹਿਬ ਵੱਲ ਨਹੀਂ ਹੋਣੇ ਚਾਹੀਦੇ। ਸਾਧ ਸੰਗਤ ਜੀ, ਇਹ ਹੈ ਗੁਰੂ ਦੇ ਪ੍ਰਤੀ ਸ਼ਰਧਾ, ਇਹ ਹੈ ਗੁਰੂ ਦੇ ਪ੍ਰਤੀ ਪ੍ਰੇਮ।